ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਲੰਗੇਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਪਸ਼ੂ ਪਾਲਣ ਦਾ ਕੰਮ ਕਰਦੇ ਆ। ਇਹਨਾਂ ਚੋਂ ਇੱਕ ਨੀਲੀ ਰਾਵੀ ਦੀ ਮੱਝ ਬਾਈ ਦੀ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਮੀਤ ਸਿੰਘ, ਪਿੰਡ ਲੰਗਿਆ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਸਤਾਨਵੇਂ ਅੱਠ ਗਿਆਰਾਂ ਤੇਈ ਤਿੰਨ ਸੌ ਨੌ।
ਠੀਕ ਆ ਬਾਈ, ਘਰੇਲੂ ਹੀ ਮੱਝ ਆਪਣੀ?
ਘਰੇਲੂ ਘਰ ਦੀ ਮੱਝ ਹੈ ਜੀ, ਹਾਂਜੀ।
ਠੀਕ, ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਸੋਲਾਂ ਤਰੀਕ ਦੀ ਸੂਈ ਆ ਬਾਈ।
ਜਾਣੀ ਤਰੀਕ ਹੋ ਗਈ ਅੱਜ ਅਠਾਈ, ਬਾਰਾਂ ਕੁ ਦਿਨ, ਬਾਰਾਂ ਕੁ ਦਿਨ ਹੋ ਗਏ।
ਅਠਾਈ ਹੋ ਗਏ, ਬਾਰਾਂ ਕੁ ਦਿਨ ਹੋ ਗਏ। ਹਾਂਜੀ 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 ਹੂੰ।
ਤੇ ਜੇਰ ਜੂਰ ਡਨ ਆ ਬਾਈ ਜਮਾ?
ਹਾਂਜੀ, ਓਕੇ ਸਾਰਾ ਕੁਝ ਹਾਂਜੀ।
ਤੇ ਬੱਚਾ ਕੀ ਦਿੱਤਾ ਬਾਈ?
ਕੱਟੀ ਆ ਜੀ।
ਮਗਰ ਕੱਟੀ ਆ।
ਹਾਂਜੀ।
ਕਿੰਨਾ ਦੁੱਧ ਬਾਈ ਕੰਡੇ ਚਾੜਮਾ ਤਿਆਰ ਆ ਜੀ?
ਦੁੱਧ ਹੈਗਾ ਬਾਰਾਂ ਕਿਲੋ, ਆਪਾਂ ਗਿਆਰਾਂ ਕਿਲੋ ਦੀ ਗਾਰੰਟੀ ਦੇ ਦਾਂਗੇ ਘਰੋਂ ਬਾਈ, ਠੀਕ ਆ।
ਗਿਆਰਾਂ ਕਿਲੋ ਚੁਕਾ ਕੇ ਦੇ ਦਾਂਗੇ।
ਹਾਂਜੀ ਹਾਂ।
ਤੇ ਕਿੰਨਾ ਕੁ ਬਾਜੂ ਬਾਈ ਦੁੱਧ?
ਇਹ ਦੁੱਧ ਪਹਿਲੇ ਸੂਏ ਨੇ ਚੌਦਾਂ ਕਿਲੋ ਦਿੱਤਾ ਸੀਗਾ ਨਾਰਮਲ ਸੇਵਾ ਤੇ।
ਠੀਕ ਆ ਜੀ।
ਹੁਣ ਵੀ ਆਪਣੀ ਨਾਰਮਲ ਸੇਵਾ ਹੀ ਆ ਬਾਈ।
ਚੌਦਾਂ ਪੰਦਰਾਂ ਤਾਂ ਜਾਣੀ ਦੇ ਹੀ ਦਿਓ ਅਜੇ ਤਾਂ।
ਦੇ ਦੂਗਾ, ਹਾਂ, ਹੱਸ ਕੇ ਹਾਂ।
ਕਣ ਕੁਣ ਚੱਲਣਾ ਕਿ ਚੱਲ ਪਿਆ?
ਨਹੀਂ ਨਹੀਂ, ਚੱਲਣਾ ਜੀ ਹਜੇ। ਹਾਂ।
ਠੀਕ ਹੈ, ਤੋਰ ਕੇ ਦਿਖਾ ਦੇ ਵੀਰ। ਬਾਈ ਦੇ ਦੱਸਣ ਮੁਤਾਬਕ ਬਾਰਾਂ ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਕੱਟੀ ਆ। ਕੱਟੀ ਤੁਸੀਂ ਦੇਖ ਸਕਦੇ ਹੋ, ਕੱਟੀ ਮੁਰਾ ਚ ਪੈਂਦੀ ਆ, ਕੱਲੀ ਪੂਛ ਚ ਚਿੱਟੋ ਆ, ਬਾਕੀ ਸਾਰੀ ਜੈਡ ਬਲੈਕ ਆ। ਆਪ ਨੀਲੀ ਰਾਵੀ ਚ ਆ, ਦੂਜੇ ਸੂਏ ਸੂਈ ਹੋਈ ਆ। ਬਾਕੀ ਹਵਾਨਾ ਕਰਮ ਵਾਲੀ ਦਾ ਦੇਖ ਸਕਦੇ ਹੋ, ਸੋਹਣਾ ਤਿਆਰ ਕੀਤਾ ਵਾ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ।
ਮੋੜ ਗਏ।
ਵੀਡੀਓ ਬਣਾਉਣ ਦਾ ਸਮਾਂ ਬਾਰਾਂ ਵੱਜ ਕੇ ਤੇ ਬਿਆਲੀ ਮਿੰਟ ਹੋ ਗਿਆ। ਥਣ ਦੇ ਵਿੱਚ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਪੂਰਾ ਸੋਹਣਾ ਤਿਆਰ ਕੀਤਾ ਹੋਣਾ ਸੀ। ਬਾਈ ਕਹਿੰਦਾ ਦੁੱਧ ਬਾਰਾਂ ਕਿਲੋ ਆ, ਪਰ ਪਰ ਆਪਾਂ ਗਿਆਰਾਂ ਕਿਲੋ ਘਰੇ ਕੰਡੇ ਤੇ ਜਖਾ ਕੇ ਦੇ ਦਾਂਗੇ।
ਠੰਡੀ ਸੀਲ ਮੱਝ ਪੂਰੀ ਬਾਈ।
ਬਾਕੀ ਬਾਈ ਸੀਲ ਸਾਊ ਪੂਰੀ ਹੈ ਜੀ?
ਹਾਂਜੀ, ਪੂਰੀ ਵਧੀਆ ਠੰਡੀ ਸੀਲ ਬਾਈ।
ਬਾਈ ਕਹਿੰਦਾ ਪੂਰੀ ਪੂਰੀ ਸੀਲ ਸਾਊ ਆ, ਚਾਹੇ ਜਵਾਕ ਚੋਈ ਜਾਣ।
ਭਲਾ ਜਵਾਬ ਤੁਰਿਆ ਫਿਰ ਲੈ।
ਤੇ ਬਾਈ ਥਣਾ ਥੁਣਾ ਦੀ ਕੋਈ ਪੂਰ ਛਿੱਟਾ ਗਾਰੰਟੀ ਹੈ, ਕਿਉਂਕਿ ਕਈ ਵਾਰ ਬਾਈ ਕੋਈ ਦੂਰੋਂ ਨੇੜੋਂ ਚੱਲ ਕੇ ਆਉਂਦਾ।
ਓਕੇ ਆ ਬਾਈ, ਗਰੰਟੀ ਆਪਣੀ। ਹਾਂ ਹਾਂ। ਮੋਟੀ ਧਾਰ ਆ, ਪੋਲੀ ਧਾਰ ਆ ਫੁੱਲ ਬਾਈ, ਵਧੀਆ।
ਠੀਕ ਆ, ਬਾਈ ਕਹਿੰਦਾ ਥਣਾ ਵਾਲੇ ਪਾਸੇ ਤਾਂ ਬੇਫਿਕਰ ਹੋ ਜਿਓ, ਪੂਰੀ ਪੋਲੀ ਧਾਰਾ, ਚਾਹੇ ਜਵਾਕ ਚੋਈ ਜਾਣ, ਕੋਈ ਭੂਰ ਛਿੱਟਾ ਨਹੀਂ। ਬਾਕੀ ਥਣਾ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਸੋਹਣੇ ਆ। ਫਰੰਟ ਸਾਈਡ ਤੋਂ ਵੀ ਚੈੱਕ ਕਰ ਲਓ ਜੀ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਤਿਆਰ ਹੋਊਗਾ, ਤਸੱਲੀ ਆ ਕੇ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਮੁੱਲ ਬਾਈ ਇਹਦਾ?
ਮੁੱਲ ਜੀ ਇੱਕ ਲੱਖ ਤੇਰਾਂ ਹਜ਼ਾਰ ਕਰਦੇ ਆ।
ਮਾਨਤਾਨ ਹੋ ਜਾਊਗਾ ਜੀ?
ਹੋ ਜੂਗਾ ਜੀ।
ਇੱਕ ਲੱਖ ਤੇਰਾਂ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਮਾਨਤਾਨ ਹੋ ਜਾਊਗਾ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।